ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਬਰ ਆ ਰਹੀ ਹੈ ਵੀ ਕੰਗਨਾ ਰਣੌਤ ਦਾ ਮੂੰਹ ਰੰਗਿਆ ਗਿਆ ਤੇ ਮੂੰਹ ਕਿਹਨੇ ਰੰਗਿਆ ਏ? ਬੀਬੀ ਕੁਲਵਿੰਦਰ ਕੌਰ ਨੇ। ਕਾਰਨ ਕੀ ਹੈ? ਕਿਉਂਕਿ ਕੰਗਨਾ ਰਣੌਤ ਪੰਜਾਬ ਦੀਆਂ ਬੀਬੀਆਂ ਨੂੰ ਕਹਿੰਦੀਆਂ ਸੀ ਵੀ ਇਹ 100-100 ਰੁਪਏ ਲੈ ਕੇ ਤੇ ਤਾਂ ਮੋਰਚੇ ਦੇ ਵਿੱਚ ਆਉਂਦੀਆਂ। ਉਹ ਬੀਬੀ ਕੁਲਵਿੰਦਰ ਕੌਰ ਨੇ ਗੱਲ ਕਹੀ ਹੈ ਵੀ ਇਹ ਉਹਨਾਂ ਬੀਬੀਆਂ ਦੇ ਵਿੱਚ ਇੱਕ ਮੇਰੀ ਮਾਂ ਵੀ ਸੀ, ਜਿਹਨੂੰ ਕੰਗਨਾ ਰਣੌਤ ਨੇ ਇਹ ਗੱਲ ਕਹੀ ਸੀ ਵੀ ਇਹ 100 ਰੁਪਏ ਦੀ ਦਿਹਾੜੀ ਤੇ ਆਈ ਹੈ, ਤਾਂ ਚਪੇੜ ਮਾਰੀ ਹੈ। ਕਿਉਂਕਿ ਕੰਗਨਾ ਰਣੌਤ ਲਗਾਤਾਰ ਹੀ ਕਿਸਾਨਾਂ ਦੇ ਉਲਟ ਭੁਗਤੀ, ਬੀਜੇਪੀ ਦੇ ਹੱਕ ਦੇ ਵਿੱਚ ਭੁਗਤੀ, ਤੇ ਉਹਦਾ ਕਾਰਨ ਅੱਜ ਇਹ ਬਣ ਗਿਆ ਵੀ ਕੰਗਨਾ ਰਣੌਤ ਦੇ ਮੂੰਹ ਦੇ ਉੱਪਰ ਚਪੇੜਾਂ ਵੱਜਣੀਆਂ ਸ਼ੁਰੂ ਹੋ ਗਈਆਂ। ਸੋ ਮੈਂ ਉਸ ਬੀਬੀ ਕੁਲਵਿੰਦਰ ਕੌਰ ਦੀ ਦਲੇਰੀ ਨੂੰ ਤੇ ਉਹਦੀ ਇਸ ਸੂਰਬੀਰਤਾ ਅੱਗੇ ਮੈਂ ਸਿਰ ਝੁਕਾਉਣਾ ਵੀ ਜਿੰਨੇ ਇਹ ਕਾਰਜ ਕੀਤਾ, ਤੇ ਪੂਰੇ ਪੰਜਾਬ ਦੇ ਲੋਕਾਂ ਨੂੰ, ਕਿਸਾਨਾਂ ਨੂੰ ਖਾਸ ਕਰਕੇ ਮੈਂ ਅਪੀਲ ਕਰਦਾ ਵੀ ਅੱਜ ਬੀਬੀ ਕੁਲਵਿੰਦਰ ਕੌਰ ਦੇ ਨਾਲ ਖੜਨ ਦੀ ਜ਼ਰੂਰਤ ਹੈ। ਉਹ ਪੰਜਾਬ ਦੀ ਧੀ ਹੈ ਤੇ ਪੰਜਾਬੀਆਂ ਵਾਲਾ ਉਹਨੇ ਕੰਮ ਕਰਕੇ ਵਿਖਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।